Punjab ਦੇ ਵਿੱਚ ਦਸਵੀਂ ਪਾਸ ਦੇ ਲਈ ਸਕੂਲਾਂ ਦੇ ਵਿੱਚ ਸੇਵਾਦਾਰਾਂ ਦੀ ਜਿਹੜੀ ਭਰਤੀ ਨਿਕਲੀ ਆ, ਪੋਸਟਾਂ ਨਿਕਲੀਆਂ ਨੇ, ਤਾਂ ਤੁਸੀਂ ਦੋਸਤੋ ਅਪਲਾਈ ਕਰ ਸਕਦੇ ਹੋ। ਡਾਇਰੈਕਟ ਇੰਟਰਵਿਊ ਆ, ਸਿਰਫ ਔਰ ਸਿਰਫ ਇੰਟਰਵਿਊ ਬੇਸਿਸ ਦੇ ਉੱਪਰ ਇਹ ਸਿਲੈਕਸ਼ਨ ਜਿਹੜੀ ਆ ਉਹ ਕੀਤੀ ਜਾਏਗੀ। ਤੁਸੀਂ ਆਪਣੇ ਓਰੀਜਨਲ ਡਾਕੂਮੈਂਟਸ ਲੈ ਕੇ ਇੰਟਰਵਿਊ ਦੇ ਉੱਪਰ ਡਾਇਰੈਕਟ ਪਹੁੰਚ ਜਾਣਾ ਹੈ। ਤਾਂ ਦੋਸਤੋ, ਕੀ ਲਾਸਟ ਡੇਟ ਹੈ, ਕਿਸ ਤਰੀਕੇ ਦੇ ਨਾਲ ਅਪਲਾਈ ਕਰਨਾ ਹੈ, ਕਿੱਥੇ ਇੰਟਰਵਿਊ ਹੋਏਗੀ, ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਦੇ ਦਿੱਤੀ ਗਈ ਹੈ। ਵੀਡੀਓ ਨੂੰ ਲਾਸਟ ਤੱਕ ਦੇਖੋ ਤਾਂ ਕਿ ਪੂਰੀ ਜਾਣਕਾਰੀ ਆਪਾਂ ਨੂੰ ਮਿਲ ਸਕੇ। ਔਰ ਹਾਂ, ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਤਾਂ ਕਿ ਦੋਸਤੋ ਤੁਹਾਡੇ ਤੱਕ ਸਾਡੇ ਦੁਆਰਾ ਪਾਈ ਗਈ ਜੌਬ ਦੀ ਹਰ ਇੱਕ ਵੀਡੀਓ ਪਹੁੰਚ ਸਕੇ ਤੇ ਤੁਸੀਂ ਅਪਲਾਈ ਕਰਕੇ ਆਪਣਾ ਰੋਜ਼ਗਾਰ ਪਾ ਸਕੋ। ਆਓ ਦੋਸਤੋ, ਹੁਣ ਜਾਣਦੇ ਹਾਂ ਇਸ ਭਰਤੀ ਦੀ ਹੋਰ ਡਿਟੇਲ ਦੇ ਬਾਰੇ। ਦੋਸਤੋ, ਪੰਜਾਬ ਦੇ ਵਿੱਚ ਮੈਟਰਨ ਸੇਵਾਦਾਰ ਇੰਚਾਰਜ ਦੀ ਜਿਹੜੀ ਨਵੀਂ ਭਰਤੀ ਆਈ ਹੈ, ਉਹਦਾ ਆਫੀਸ਼ੀਅਲ ਨੋਟੀਫਿਕੇਸ਼ਨ ਤੁਹਾਡੇ ਬਿਲਕੁਲ ਸਾਹਮਣੇ ਆ। ਹਾਂਜੀ, ਜੇਕਰ ਆਪਾਂ ਗੱਲ ਕਰੀਏ, ਇੱਥੇ ਨੇਮ ਆਫ the post ਹੈ ਮੈਟਰਨ, ਜਿਹੜੀ ਕਿ ਫੀਮੇਲਸ ਦੇ ਵਾਸਤੇ ਸਪੈਸ਼ਲੀ ਪੋਸਟ ਹੈਗੀ ਆ। ਤਾਂ ਜਿੰਨੀਆਂ ਵੀ ਭੈਣਾਂ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਔਰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਭੈਣ ਜਿਹੜੀ ਆ ਉਹ ਅਪਲਾਈ ਕਰ ਸਕੇ। ਔਰ ਸਭ ਤੋਂ ਵੱਡੀ ਗੱਲ ਕਿ ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਕੰਪੀਟੀਸ਼ਨ ਵੀ ਨਹੀਂ ਹੈ। ਸਕੂਲਸ ਦੇ ਵਿੱਚ ਇਹ ਪੋਸਟਾਂ ਜਿਹੜੀਆਂ ਨੇ ਉਹ ਨਿਕਲੀਆਂ ਨੇ। ਤਾਂ ਦੋਸਤੋ, ਨੇਮ ਆਫ ਪੋਸਟ ਜਿਹੜਾ ਹੈ ਉਹ ਹੈ ਜੀ ਮੈਟਰਨ। ਤਾਂ ਦੋਸਤੋ, ਇੱਥੇ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ ਜੇਕਰ ਆਪਾਂ ਹੁਣ ਗੱਲ ਕਰ ਲਈਏ ਤਾਂ ਮਿਨੀਮਮ ਟੈਂਥ ਕਲਾਸ ਤੁਸੀਂ ਹੋਣੇ ਚਾਹੀਦੇ ਹੋ। ਹਾਇਰ ਐਜੂਕੇਸ਼ਨ ਤੁਹਾਡੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ, ਯਾਨੀ ਕਿ ਦਸਵੀਂ ਪਾਸ ਕੀਤੀ ਹੋਵੇ ਤੁਸੀਂ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਔਰ ਜੇਕਰ ਆਪਾਂ ਇੱਥੇ ਏਜ ਦੀ ਗੱਲ ਕਰੀਏ, ਸਭ ਤੋਂ ਵੱਡੀ ਗੱਲ ਜਿਹੜੀ ਆ ਕਿ ਏਜ ਇੱਥੇ ਪੈਂਤੀ ਸਾਲ ਤੋਂ ਲੈ ਕੇ ਪਚਵੰਜਾ ਸਾਲ ਤੱਕ ਦੀਆਂ ਸਾਰੀਆਂ ਫੀਮੇਲਸ ਅਪਲਾਈ ਕਰ ਸਕਦੀਆਂ ਨੇ। ਜੇਕਰ ਤੁਹਾਡੀ ਏਜ ਪੈਂਤੀ ਸਾਲ ਤੋਂ ਲੈ ਕੇ ਪਚਵੰਜਾ ਸਾਲ ਤੱਕ ਦੀ ਹੈਗੀ ਆ ਤਾਂ ਤੁਸੀਂ ਈਜ਼ੀਲੀ ਅਪਲਾਈ ਕਰ ਸਕਦੇ ਹੋ, ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਹਾਂ, ਜੇਕਰ ਆਪਾਂ ਅੱਗੇ ਹੁਣ ਰਿਲੇਸ਼ਨ ਦੀ ਗੱਲ ਕਰੀਏ ਜਾਂ ਮੈਰਿਟਲ ਸਟੇਟਸ ਦੀ ਗੱਲ ਕਰੀਏ ਤਾਂ ਮੈਰਿਡ ਫੀਮੇਲਸ ਜਿਹੜੀਆਂ ਨੇ ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਏਗੀ, ਚਾਹੇ ਉਹ ਵਿਡੋਜ਼ ਨੇ ਜਾਂ ਫਿਰ ਡਾਈਵੋਰਸੀ ਨੇ। ਤਾਂ ਜਿਹੜੀਆਂ ਮੈਰਿਡ ਲੇਡੀਜ਼ ਨੇ ਉਹਨਾਂ ਨੂੰ ਇਸ ਦੀ ਪ੍ਰੈਫਰੈਂਸ ਦਿੱਤੀ ਜਾਏਗੀ। ਅੱਗੇ ਦੋਸਤੋ, ਜੇ ਆਪਾਂ ਸੈਲਰੀ ਦੀ ਗੱਲ ਕਰੀਏ, ਸੈਲਰੀ ਦੀ ਗੱਲ ਕਰਨ ਤੋਂ ਬਾਅਦ ਪਹਿਲਾਂ ਇੱਕ ਵਾਰੀ ਫੇਰ ਮੈਂ ਰਿਕੁਐਸਟ ਕਰੂੰਗਾ ਕਿ ਜੌਬ ਦੇ ਨਾਲ ਰਿਲੇਟਡ ਵੀਡੀਓ ਆਪਾਂ ਹਮੇਸ਼ਾ ਪਾਉਂਦੇ ਰਹਿੰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤਾਂ ਕਿ ਤੁਹਾਡੇ ਕੰਮ ਦੀ ਜੌਬ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਸੈਲਰੀ ਦੀ ਗੱਲ ਕਰੀਏ ਤਾਂ ਮਿਨੀਮਮ ਵੇਜਸ ਜਿਹੜੇ ਕਿ ਸੈਂਟਰਲ ਗਵਰਨਮੈਂਟ ਦੇ ਨੇ, ਸਟੇਟ ਗਵਰਨਮੈਂਟ ਦੇ ਨਹੀਂ, ਜਿਹੜੇ ਸੈਂਟਰਲ ਗਵਰਨਮੈਂਟ ਦੇ ਮਿਨੀਮਮ ਘੱਟ ਤੋਂ ਘੱਟ ਵੇਜਸ ਨੇ ਐਮਟੀਐਸ ਦੇ, ਮਲਟੀਟਾਸਕਿੰਗ ਸਟਾਫ ਦੇ, ਨਾਨ ਸਕਿਲਡ ਦੇ, ਉਸ ਦੇ ਅਕੋਰਡਿੰਗ ਸੈਲਰੀ ਰਹੇਗੀ, ਯਾਨੀ ਕਿ ਪੰਦਰਾਂ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਦੇ ਵਿੱਚ ਵਿੱਚ ਜਿਹੜੀ ਆ ਉਹ ਸਟਾਰਟਿੰਗ ਸੈਲਰੀ ਰਹਿਣ ਵਾਲੀ ਆ। ਫੈਸਿਲਿਟੀਜ਼ ਦੀ ਗੱਲ ਕਰੀਏ ਤਾਂ ਫ੍ਰੀ ਬੋਰਡਿੰਗ ਹੈ, ਯਾਨੀ ਕਿ ਫ੍ਰੀ ਰਹਿਣਾ ਹੈ, ਉੱਥੇ ਤੁਸੀਂ ਰਹਿ ਸਕਦੇ ਹੋ। ਗਰਲ ਸਟੂਡੈਂਟ ਦੇ ਨਾਲ ਜਿਹੜਾ ਹੈ ਤੁਸੀਂ ਉੱਥੇ ਮੈਡੀਕਲ ਫੈਸਿਲਿਟੀਜ਼ ਜਿਹੜੀਆਂ ਨੇ ਉਹ ਉਹ ਵੀ ਉੱਥੇ ਅਵੇਲੇਬਲ ਰਹਿਣਗੀਆਂ ਤੇ ਐਮਆਈ ਰੂਮ ਵੀ ਵਿਦਿਆਲਿਆ ਦਾ ਜਿਹੜਾ ਤੁਹਾਨੂੰ ਦਿੱਤਾ ਜਾਊਗਾ। ਤਾਂ ਬਹੁਤ ਸਾਰੀਆਂ ਫੈਸਿਲਿਟੀਜ਼ ਨੇ ਭੈਣਾਂ ਦੇ ਵਾਸਤੇ। ਟੈਨਿਊਰ ਆਫ ਪੋਸਟ ਦੀ ਗੱਲ ਕਰੀਏ ਤਾਂ ਟੈਨਿਊਰ ਜਿਹੜਾ ਹੈ ਉਹ ਇੱਕ ਸਾਲ ਦੇ ਵਿੱਚ ਦਸ ਮੰਥਸ ਦੇ ਵਾਸਤੇ ਰਿਕਰੂਟ ਕੀਤਾ ਜਾਊਗਾ। ਇਹ ਬਾਰ-ਬਾਰ ਬਾਰ-ਬਾਰ ਅਗੇਨ ਐਂਡ ਅਗੇਨ ਕੰਟਰੈਕਟ ਜਿਹੜਾ ਤੁਹਾਡਾ ਰੀਨਿਊ ਹੁੰਦਾ ਰਹੇਗਾ। ਇੱਥੇ ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ ਟੋਟਲ ਪੋਸਟਾਂ ਤਿੰਨ ਕੱਢੀਆਂ ਗਈਆਂ ਨੇ। ਹਾਲ ਫਿਲਹਾਲ ਇਹ ਪੋਸਟਾਂ ਵਧਾਈਆਂ ਜਾਂ ਘਟਾਈਆਂ ਵੀ ਜਾ ਸਕਦੀਆਂ ਨੇ। ਪੀਐਮ ਸ਼੍ਰੀ ਜਵਾਹਰ ਨਵੋਦਿਆ ਵਿਦਿਆਲਿਆ ਧਨਾਂਸੂ, ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਇਹ ਪੋਸਟਾਂ ਨਿਕਲੀਆਂ ਨੇ। ਤੇ ਅਪਲਾਈ ਕਿਸ ਤਰੀਕੇ ਦੇ ਨਾਲ ਕਰਨਾ ਹੈ? ਅਪਲਾਈ ਕਰਨ ਦੇ ਲਈ ਤੁਸੀਂ ਡਾਇਰੈਕਟ ਜਿਹੜਾ ਹੈ ਉਹ ਇੰਟਰਵਿਊ ਦੇ ਉੱਪਰ ਜਾ ਸਕਦੇ ਹੋ, ਆਪਣੇ ਸਾਰੇ ਡਾਕੂਮੈਂਟਸ ਲੈ ਕੇ, ਐਕਸਪੀਰੀਅੰਸ ਸਰਟੀਫਿਕੇਟ ਲੈ ਕੇ, ਆਪਣੇ ਐਜੂਕੇਸ਼ਨਲ ਦੇ ਸਰਟੀਫਿਕੇਟਸ ਲੈ ਕੇ, ਆਧਾਰ, ਪੈਨ ਲੈ ਕਰਕੇ ਤੇ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਡਾਇਰੈਕਟ ਜਿਹੜਾ ਹੈ ਉਹ ਚਲੇ ਜਾਣਾ ਹੈ ਸਕੂਲ ਦੇ ਵਿੱਚ। ਤੇ ਕਿੰਨੀ ਤਰੀਕ ਨੂੰ ਜਾਣਾ ਹੈ? ਚਾਰ ਤਰੀਕ ਨੂੰ, ਚਾਰ ਸਤੰਬਰ ਨੂੰ ਸਵੇਰੇ ਦਸ ਵਜੇ ਤੁਸੀਂ ਜਿਹੜਾ ਹੈ ਉਹ ਪਹੁੰਚ ਜਾਣਾ ਹੈ। ਐਡਰੈਸ ਦੁਬਾਰਾ ਨੋਟ ਕਰ ਲਓ, Office of the J N V Dhanansu, district Ludhiana. ਇਸ ਐਡਰੈਸ ਦੇ ਉੱਪਰ ਤੁਸੀਂ ਜਾਣਾ ਹੈ। ਆਪਣੀ ਰੀਸੈਂਟ ਪਾਸਪੋਰਟ ਸਾਈਜ਼ ਫੋਟੋ ਜ਼ਰੂਰ ਨਾਲ ਲੈ ਕੇ ਜਾਣੀ ਹੈ, ਸਾਰੇ ਸਰਟੀਫਿਕੇਟਸ ਲੈ ਕੇ ਜਾਣੇ ਨੇ ਤੇ ਜੇ ਕੋਈ ਐਕਸਪੀਰੀਅੰਸ ਹੈ ਆਲਰੇਡੀ ਤਾਂ ਐਕਸਪੀਰੀਅੰਸ ਸਰਟੀਫਿਕੇਟ ਵੀ ਤੁਸੀਂ ਨਾਲ ਲੈ ਕੇ ਜਾਣਾ। ਔਰ ਹਾਂ, ਇਹ ਪੋਸਟ ਨੂੰ ਵੱਧ ਤੋਂ ਵੱਧ ਭੈਣਾਂ ਤੱਕ ਸ਼ੇਅਰ ਜ਼ਰੂਰ ਔਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਭੈਣ ਦੇ ਪੋਸਟ ਕੰਮ ਆ ਸਕੇ ਤੇ ਅਪਲਾਈ ਕਰਕੇ ਆਪਣੀ ਰੋਜ਼ਗਾਰ ਚਲਾ ਸਕੇ। ਔਰ ਹਾਂ, ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਦੇ ਰਹਿਣ ਲਈ, ਜੌਬ ਦੇ ਨਾਲ ਰਿਲੇਟਡ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਬੜੀ ਜਲਦੀ ਮਿਲਾਂਗੇ ਨਵੀਂ ਜੌਬ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।